ਜੇਕਰ ਪਿੰਡਾਂ ਦੀ ਵਿਕਾਸ ਦੀ ਗੱਲ ਕਰੀਏ ਤਾਂ ਤੇ ਅਸੀਂ ਪਹੁੰਚੇ ਹਾਂ ਇਸ ਵੇਲੇ ਮਰੂਲਾ ਪਿੰਡ 'ਚ ਤੇ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਪਿੰਡ ਦੇ ਪਤਵੰਤੇ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੱਦਾਂ ਦੇ ਵਿਕਾਸ ਕਾਰਜ ਹੋ ਚੁੱਕੇ ਨੇ ਤੇ ਕਿਹੜੇ ਵਿਕਾਸ ਕਾਰਜਾਂ ਤੋਂ ਪਿੰਡ ਵਾਂਝਾ ਅ, ਰਹਿ ਗਿਆ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਸਵਾਗਤ ਹੈ G B C update ਵਿੱਚ ਜੀ।
ਹਾਂਜੀ, ਕਮਲੇਸ਼ ਕੌਰ, ਵਾਈਫ ਆਫ ਚਮਨ ਸਿੰਘ, ਸਰਪੰਚ ਮਰੂਲਾ।
ਹਾਂਜੀ ਸਰ, ਜੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਵਿਕਾਸ ਹੋ ਚੁੱਕਿਆ ਪਿੰਡ ਤੱਕ ਹੁਣ ਤੱਕ ਦਾ?
ਵਿਕਾਸ ਤਕਰੀਬਨ ਸਾਡੇ ਪਿੰਡ ਕਾਫੀ ਹੋ ਚੁੱਕਾ ਆ, ਜਿਨ੍ਹਾਂ 'ਚ ਗਲੀਆਂ ਨਾਲੀਆਂ, ਇੱਕ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਦਾ ਬੋਰ, ਇੱਕ ਸਿੰਚਾਈ ਵਾਲੇ ਟਿਊਬਵੈੱਲ ਦਾ ਲਗਾਇਆ ਗਿਆ ਆ।
ਹੂੰ ਠੀਕ।
ਬਾਕੀ ਹੋਰ ਥੋੜ੍ਹਾ ਜਿੱਦਾਂ ਸੀਵਰੇਜ ਦਾ ਕੰਮ ਰਹਿੰਦਾ ਆ, ਇੱਕ ਇੱਕ ਡਿਸਪੈਂਸਰੀ ਬਣਨੀ ਚਾਹੀਦੀ ਆ।
ਅੱਛਾ ਜੀ। ਅੱਛਾ ਜੀ। ਤੇ ਪੰਜਾਬ ਸਰਕਾਰ ਵੱਲੋਂ ਤਾਂ ਸਿਹਤ ਸਹੂਲਤਾਂ ਨੂੰ ਲੈ ਕੇ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ, ਤੇ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਅਜੇ ਵੀ ਕਮੀ ਹੈ ਇੱਥੇ ਡਿਸਪੈਂਸਰੀ ਦੀ?
ਹਾਂਜੀ, ਅਜੇ ਵੀ ਪਿੰਡ ਮਰੂਲਾ 'ਚ ਡਿਸਪੈਂਸਰੀ ਬਣਨੀ ਚਾਹੀਦੀ ਹੈ, ਇਹਨਾਂ ਦੀ ਕਮੀ ਸਿਹਤ ਸਹੂਲਤਾਂ ਕਰਕੇ।
ਠੀਕ ਹੈ। ਤੇ ਜਿਹੜੇ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਨੇ ਡਾਕਟਰ ਰਾਜ ਕੁਮਾਰ, ਜੋ ਹੁਣ ਐਮਪੀ ਬਣ ਚੁੱਕੇ ਨੇ, ਤੇ ਕਿੱਦਾਂ ਦਾ ਤੁਸੀਂ ਵਿਧਾਇਕ ਹੁਣ ਭਾਲਦੇ ਹੋ ਕਿ ਆਉਣਾ ਚਾਹੀਦਾ ਤੁਹਾਡੇ ਏਰੀਏ ਦੇ ਵਿੱਚ?
ਅਸੀਂ ਚਾਹੁੰਦੇ ਹਾਂ ਵੀ ਇੱਦਾਂ ਦਾ ਹੀ, ਜਿੱਦਾਂ ਪਹਿਲਾਂ ਡਾਕਟਰ ਰਾਜ ਕੁਮਾਰ ਸੀ ਚੱਬੇ ਵਾਲਾ, ਇੱਦਾਂ ਦਾ ਹੀ ਹੋਰ ਵਿਧਾਇਕ ਸਾਨੂੰ ਮਿਲਣਾ ਚਾਹੀਦਾ ਆ, ਜਿਹੜੇ ਤਾਂ ਹੋਰ ਕੰਮ ਰਹਿੰਦੇ ਆ ਸਾਡੇ, ਉਹ ਵੱਧ ਤੋਂ ਵੱਧ ਹੋ ਸਕਣ।
ਡਾਕਟਰ ਰਾਜ ਕੁਮਾਰ ਦੇ ਕੰਮਾਂ ਤੋਂ ਖੁਸ਼ ਹੋ ਪੂਰੇ?
ਹਾਂਜੀ, ਡਾਕਟਰ ਰਾਜ ਕੁਮਾਰ ਦੇ ਕੰਮਾਂ ਤੋਂ ਅਸੀਂ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਕਾਫੀ ਤਰੱਕੀ ਪਿੰਡ ਦੀ ਕੀਤੀ ਆ।
ਕਾਫੀ ਸਾਡੇ ਪਿੰਡ ਦੀਆਂ ਜਿੱਦਾਂ ਸਟਰੀਟ ਲਾਈਟਾਂ ਵੀ ਲੱਗੀਆਂ।
ਅੱਛਾ ਜੀ।
ਦੋ ਤਿੰਨ ਕੰਮ ਜਿਹੜੇ ਆ ਉਹ ਰਹਿੰਦੇ, ਜਿੱਦਾਂ ਸਾਡੇ ਸੀਵਰੇਜ ਦਾ ਆ, ਇੱਕ ਸਾਡੇ ਫੁੱਟਬਾਲ ਦੀ ਗਰਾਊਂਡ ਲਈ ਸਟੇਡੀਅਮ ਦਾ।
ਠੀਕ ਹੈ।
ਬਾਕੀ ਜਿਹੜੇ ਥੋੜ੍ਹੇ ਸੜਕਾਂ ਰਹਿੰਦੀਆਂ, ਇੱਕ ਬਾਹਰਲੀ ਫਿਰਨੀ, ਉਹਦਾ ਵੀ ਕੰਮ ਕਰਾਇਆ ਜਾਵੇ, ਤਾਂ ਜਿਹੜਾ ਟੋਭਾ ਆ ਸਾਡਾ ਕੱਚਾ, ਉਹਨੂੰ ਪੱਕਾ ਕਰਾਇਆ ਜਾਵੇ।
ਹੂੰ ਠੀਕ। ਤੇ ਸਕੂਲਾਂ ਨੂੰ ਦੇਖਦੇ ਹੋਏ ਕਿੱਦਾਂ ਦਾ ਵਿੱਦਿਆ ਦਾ ਖੇਤਰ ਕਿਵੇਂ ਦੇਖਦੇ ਹੋ?
ਵਿੱਦਿਅਕ ਅਦਾਰਾ ਵੈਸੇ ਠੀਕ ਹੈ ਸਾਡੇ ਪਿੰਡਾਂ 'ਚ ਕਾਫੀ, ਪਰ ਉਹਦੇ ਵੀ ਥੋੜ੍ਹੀ ਜਿੱਦਾਂ ਪ੍ਰੋਬਲਮ ਆ ਵੀ ਫਰਸ਼ ਲੱਗਣੇ ਚਾਹੀਦੇ ਥੋੜ੍ਹੇ, ਜਿੱਦਾਂ ਫਰਸ਼ਾਂ ਦੀ ਕਮੀ ਆ।
ਹੂੰ
ਬਾਕੀ ਪੜ੍ਹਾਈ ਨੂੰ ਵੀ ਜੋ ਦੂਆ ਇੱਦਾਂ ਹੋਣਾ ਚਾਹੀਦਾ ਜੀ।
ਹਾਂਜੀ, ਕੀ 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 ਨਾਮ ਹੈ ਜੀ?
ਰਾਮ ਹੈ ਜੀ ਮੇਰਾ ਨਾਮ, ਮਰੂਲਾ ਪਿੰਡ ਹੈ ਸਾਡਾ ਇਹ।
ਹਾਂਜੀ, ਇਹ ਕਿਹੜੇ ਪਿੰਡ ਤੋਂ ਜੀ? ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ, ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ, ਵਿਦਿਆਰਥੀਆਂ ਦੇ ਵਿੱਚ ਜਿਹੜੀਆਂ ਮੈਡਮਾਂ ਹੈ ਨਹੀਂ ਹੈ ਜੀ, ਇੱਕੋ ਹੀ ਮੈਡਮ ਆ, ਉਹਦੇ ਨਾਲ ਨਹੀਂ ਪ ਦੂਆ ਹੁੰਦਾ ਜੀ।
ਹੂੰ ਅੱਛਾ ਅੱਛਾ ਜੀ।
ਅਤੇ ਸਾਨੂੰ ਮੈਡਮਾਂ ਮਿਲਣੀਆਂ ਚਾਹੀਦੀਆਂ ਸਾਡੀਆਂ, ਜਿਹੜਾ ਸਕੂਲਾਂ ਦੀਆਂ ਪੜ੍ਹਾਈਆਂ ਵਧੀਆ ਹੋਣੀਆਂ ਚਾਹੀਦੀਆਂ ਜੀ।
ਤੇ ਜਿਹੜੇ ਮੈਡਮ ਹੁਣ ਹੈਗੇ ਆ, ਕੀ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ?
ਉਹ ਦੇਖੋ ਜੀ, ਇੱਕੋ ਹੀ ਮੈਡਮ ਆ, ਉਹਨੇ ਵਿਚਾਰੀ ਨੇ ਕੀ ਪੜ੍ਹਾਉਣਾ ਉਹਨੇ ਇਕੱਲੀ ਨੇ। ਅਤੇ ਬੱਚੇ ਵੀ ਫਿਰ ਇਸੇ ਕਰਕੇ ਜਾਂਦੇ ਨੇਗੇ, ਕਿਉਂਕਿ ਹੋਰੇ ਹੋਰ ਤਰ੍ਹਾਂ ਆਪਣੀ ਸਰਕਾਰ ਜਿਹੜੀ ਹੈਗੀ ਆ, ਉਹਨਾਂ ਤੋਂ ਕੰਮ ਤਾਂ ਹੋਰੇ ਹੋਰ ਕਰਾਉਂਦੀ ਆ, ਅਤੇ ਨਿਆਣਿਆਂ ਨੂੰ ਕੀ ਪੜ੍ਹਾਉਣਾ ਜੀ ਉਹਨੇ।
ਠੀਕ।
ਅਤੇ ਵੱਧ ਤੋਂ ਵੱਧ ਜਾਣੀ ਕਿ ਪੜ੍ਹਾਈ ਹੋਵੇ ਤਦੇ ਫਿਰ ਨਿਆਣੇ ਸਕੂਲੇ ਜਾਣਗੇ ਜੀ ਬੱਚੇ।
ਹੂੰ
ਜੇ ਉੱਥੇ ਪੜ੍ਹਾਈ ਨਹੀਂ ਹੁੰਦੀ ਤਾਂ ਬੱਚੇ ਕੀ ਜਾਣਗੇ ਉੱਥੇ ਜੀ? ਬੱਚੇ ਪੰਜ ਸੱਤ ਜਾਂਦੇ, ਦਸ ਬੰਦੇ ਬੱਚੇ, ਉਹਨਾਂ ਨੂੰ ਵੀ ਜਾਣੀ ਕਿ ਪੜ੍ਹਾਈ ਨਹੀਂ ਮਿਲਦੀ ਹੈਗੀ, ਨਹੀਂ ਮਿਲਦੀ ਜੀ।
ਪੜ੍ਹਾਈ ਨਹੀਂ ਮਿਲਦੀ।
ਇਸ ਕਰਕੇ ਜਿਹੜੀਆਂ ਮੈਡਮਾਂ ਜਾਣੀ ਕਿ ਵਧੀਆ ਦਿੱਤੀਆਂ ਜਾਣ ਇੱਥੇ ਪੜ੍ਹਾਈ ਵਾਸਤੇ।
ਹੂੰ
ਜਿਹੜੇ ਨਿਆਣੇ ਆਪਣੇ ਅੰਗਰੇਜ਼ੀ ਸਕੂਲਾਂ ਵਿੱਚ ਜਾਂਦੇ, ਉਹਨਾਂ ਨੂੰ ਜਾਣ ਦਾ ਉੱਥੇ ਲੋ ਲੋੜ ਨਹੀਂ ਕੋਈ ਵੀ ਹੈਗੀ, ਜੇ ਇੱਥੇ ਆਪਣੇ ਪੜ੍ਹਾਈ ਹੋਣੀ ਹੁੰਦੀ ਹੋਵੇ ਤਾਂ।
ਹੂੰ
ਹਾਂਜੀ, ਅਤੇ ਕਿਉਂਕਿ ਜਿਹੜੇ ਹੁਣ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਵਿੱਚ ਤਾਂ ਫੀਸਾਂ ਬਹੁਤ ਆ, ਗਰੀਬ ਬੰਦੇ ਨਹੀਂ ਦੇ ਸਕਦੇ।
ਫੀਸਾਂ ਬਿਲਕੁਲ ਬਿਲਕੁਲ।
ਹਾਂਜੀ, ਅਤੇ ਇਸ ਕਰਕੇ ਜਿਹੜੇ ਸਕੂਲ ਹੈਗੇ, ਇਹਨਾਂ ਨੂੰ ਥੋੜ੍ਹਾ ਜਿਹਾ ਵਧੀਆ ਬਣਾਇਆ ਜਾਵੇ ਇਹਨਾਂ ਨੂੰ, ਅਤੇ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ।
ਤੇ ਆਮ ਦੇਖਿਆ ਜਾਂਦਾ ਕਿ ਅ, ਜਿਹੜੇ ਕੋਈ ਛੋਟੇ ਪਿੰਡ ਨੇ ਬੱਸਾਂ ਦੀ ਸਹੂਲਤ ਤੋਂ ਵਾਂਝੇ ਨੇ, ਤੇ ਇੱਥੇ ਬੱਸਾਂ ਦੀ ਸਹੂਲਤ ਕਿਵੇਂ ਮਿਲ ਰਹੀ ਹੈ ਜੀ?
ਨਹੀਂ ਜੀ, ਬੱਸਾਂ ਦੀ ਸਹੂਲਤ ਕੋਈ ਨਹੀਂ। ਪ੍ਰਾਈਵੇਟ ਜਿਹੜੇ ਹੈਗੇ ਉਹਨੇ ਤਾਂ ਆਪਣੀਆਂ ਬੱਸਾਂ ਲਾਈਆਂ ਜੀ ਉਹਨੇ।
ਪ੍ਰਾਈਵੇਟ ਲੱਗੀਆਂ।
ਹਾਂਜੀ, ਉਹਨੇ ਤਾਂ ਆਪਣੇ ਕਿਰਾਏ ਲੈਣੇ ਆ ਜੀ ਉਹਨੇ ਤਾਂ, ਉਹ ਵੀ ਕਿਰਾਏ ਵੱਧ ਕੇ ਹੀ ਲੈਂਦੇ ਆ ਜੀ ਉਹ।
ਅੱਛਾ
ਜਿੰਨੇ ਹੁਣ ਜਿੰਨਾ ਕੁ ਜਿੱਲੋਵਾਲ 'ਤੇ ਕਿੰਨਾ ਕੁ ਕਿਰਾਇਆ ਮਿਲਣਾ, ਉਹ ਅੱਠ ਨੌ ਸੌ ਰੁਪਈਆ ਲੈ ਲੈਂਦੇ ਮਹੀਨੇ ਦਾ ਜੀ ਉਹ।
ਅੱਛਾ।
ਅਤੇ ਜਿਹੜੇ ਹੁਣ ਗਰੀਬ ਬੰਦੇ ਹੈਗੇ, ਉਹ ਕਿੱਥੋਂ ਦੇ ਸਕਦੇ ਆ ਪੜ੍ਹਾਈ ਵੀ ਕਿੱਥੋਂ ਕਰਾ ਸਕਦੇ ਜੀ ਉਹ? ਇਸ ਕਰਕੇ
ਨਹੀਂ, ਬੱਸਾਂ ਬੱਸਾਂ ਆਉਂਦੀਆਂ ਪਿੰਡ ਦੇ ਵਿੱਚ?
ਹਾਂ, ਬੱਸ ਆਉਂਦੀ ਹੈ ਜੀ, ਬੱਸਾਂ ਆਉਂਦੀਆਂ ਜੀ, ਬੱਸਾਂ ਤਿੰਨ ਚਾਰ ਰੂਟ ਹੈਗੇ ਆ ਇੱਥੇ।
ਹਾਂ, ਠੀਕ ਹੈ।
ਹਾਂਜੀ, ਹੁਸ਼ਿਆਰਪੁਰ ਨੂੰ ਬੱਸਾਂ ਲੱਗੀਆਂ ਆ ਜੀ, ਅਤੇ ਤਕਰੀਬਨ ਦੋ ਘੰਟੇ ਤੋਂ ਬਾਅਦ ਬੱਸ ਆ ਜਾਂਦੀ ਹੈ ਇੱਥੇ।
ਠੀਕ
ਹਾਂਜੀ, ਬੱਸਾਂ ਹੈਗੀਆਂ, ਪ੍ਰਾਈਵੇਟ ਬੱਸਾਂ ਜਾਣੀ ਕਿ ਜੀ।
ਠੀਕ।
ਹਾਂਜੀ।
ਤੇ ਸਰਪੰਚ ਸਾਹਿਬ, ਅ, ਜਿਹੜਾ ਸੀਵਰੇਜ ਨੂੰ ਕਿਵੇਂ ਦੇਖਦੇ ਹੋ ਕਿ ਹੈਗਾ ਪਿੰਡ ਦੇ ਵਿੱਚ?
ਨਹੀਂ ਜੀ।
ਨਹੀਂ, ਸੀਵਰੇਜ ਹੈ ਨਹੀਂ। ਅਸੀਂ ਇਸੇ ਦੀ ਜ਼ਿਆਦਾ ਡਿਮਾਂਡ ਕਰਦੇ ਹਾਂ ਵੀ ਸਾਡੇ ਬਹੁਤ ਜਿੱਦਾਂ ਬਿਮਾਰੀਆਂ ਦਾ ਖਤਰਾ ਰਹਿੰਦਾ ਸਾਡੇ, ਇਸ ਕਰਕੇ ਸੀਵਰੇਜ ਜ਼ਰੂਰੀ ਆ ਵੀ ਜਿਹੜਾ ਪਵਾਇਆ ਜਾਵੇ।
ਹਾਂਜੀ, ਠੀਕ।
ਹਾਂਜੀ।
ਹਾਂਜੀ, ਹਾਂ, ਕੀ ਬਾਬਾ ਜੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਰਾਮ।
ਅੱਛਾ ਜੀ, ਕੀ ਕਹਿਣਾ ਚਾਹੋਗੇ? ਤੁ- ਉਮਰ ਵੀ ਕਾਫੀ ਹੋ ਚੁੱਕੀ ਹੈ, ਪੈਨਸ਼ਨ ਮਿਲਦੀ ਤੁਹਾਨੂੰ?
ਪੈਨਸ਼ਨ ਮਿਲਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਕੋਈ ਹੋਰ ਮੰਗ ਹੋਵੇ ਕਿਸੇ ਤਰ੍ਹਾਂ ਦੀ?
ਮੰਗ ਬਸ ਮੰਗ ਦੇਈ ਜਾਂਦੇ ਸਰਕਾਰਾਂ ਪੈਸਾ ਦਿੰਦੀਆਂ, ਹੋਰ ਕਿਆ।
ਹੂੰ ਠੀਕ ਹੈ। ਤੇ ਜਿਹੜੇ ਅ, ਸਰਪੰਚ ਸਾਹਿਬ, ਅ, ਮਹਿਲਾਵਾਂ ਨੇ ਪਿੰਡ ਦੇ ਵਿੱਚ ਕੋਈ ਅ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਰੁਜ਼ਗਾਰ ਮੁਹੱਈਆ ਕਰ- ਕੀਤਾ ਗਿਆ ਪਿੰਡ ਦੇ ਵਿੱਚ? ਕੋਈ ਇਸ ਤਰ੍ਹਾਂ ਦਾ ਕਾਰੋਬਾਰ ਸ਼ੁਰੂ ਕਰਕੇ ਦਿੱਤਾ ਗਿਆ ਕੋਈ?
ਨਹੀਂ, ਉਹਨਾਂ ਨੂੰ ਕੋਈ ਕਾਰੋਬਾਰ ਨਹੀਂ ਸ਼ੁਰੂ ਕੀਤਾ ਗਿਆ। ਜਿਨ੍ਹਾਂ ਦੀਆਂ ਬੇਰੁਜ਼ਗਾਰ ਆ, ਜਾਣੀ ਜਿਨ੍ਹਾਂ ਦੇ ਪਤੀਆਂ ਦੀ ਐਕਸਪਾਇਰ ਹੋ ਚੁੱਕੀ ਹੈ, ਉਹਨਾਂ ਨੂੰ ਕੋਈ ਸਹਾਰਾ ਨਹੀਂ ਹੈ।
ਕੋਈ ਸਹੂਲਤ ਨਹੀਂ ਜੀ।
ਵੈਸੇ ਪੈਨਸ਼ਨ ਲੱਗੀ ਉਹਨਾਂ ਨੂੰ, ਜਿਹੜੇ ਵਿਧਵਾ ਪੈਨਸ਼ਨ, ਹੋਰ ਕੋਈ ਉਹਨਾਂ ਨੂੰ ਸਹਾਰਾ ਨਹੀਂ। ਉਹਨਾਂ ਨੂੰ ਵੀ ਸਹਾਰਾ ਕੋਈ ਨਾ ਕੋਈ ਸਰਕਾਰ ਵੱਲੋਂ ਮਿਲਣਾ ਚਾਹੀਦਾ ਆ।
ਅਪਾਹਜ ਨਿਆਣੇ ਬਹੁਤ ਹੈ ਜੀ ਉਹਨਾਂ ਦੇ ਵਿੱਚ, ਉਹਨਾਂ ਨੂੰ ਵੀ ਕੋਈ ਸਹਾਰਾ ਨਹੀਂ ਮਿਲਿਆ ਹੈਗਾ ਉਹਨਾਂ ਨੂੰ।
ਹਾਂਜੀ। ਤੇ ਪਿੰਡ ਦੇ ਵਿੱਚੋਂ ਕਿੰਨੇ ਕੁ ਅ, ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਜਾ ਚੁੱਕੀ ਹੈ ਹੁਣ ਲੋਕ?
ਤਕਰੀਬਨ ਸਾਰੇ ਬਾਹਰ ਨੂੰ ਹੀ ਜਾਈ ਜਾਂਦੇ ਜੀ, ਹੁਣ ਪਿੰਡਾਂ ਦੇ ਵਿੱਚ ਕੰਮੇ ਨਹੀਂ ਮਿਲਿਆ ਤੇ ਹੁਣ ਬਾਹਰ ਹੀ ਜਾਣਾ ਜੀ ਹੈਗਾ। ਹਾਂ, ਕਿਉਂਕਿ ਗਰੀਬ ਬੰਦੇ ਹੁਣ ਕੀ ਕਰ ਕੀ ਸਕਦੇ ਆ ਫਿਰ? ਇੱਥੇ ਹੁਣ ਦਿਹਾੜੀ ਵੀ ਹੈ ਨਹੀਂ ਕੋਈ ਵੀ, ਨਾ ਹੁਣ ਜ਼ਿਮੀਂਦਾਰ ਦਿਹਾੜੀ ਦੇ ਕੇ ਰਾਜੀ ਆ, ਫਿਰ ਮਿਹਨਤ ਨਹੀਂ ਮਿਲ ਰਹੀ ਕਿਸੇ ਤੋਂ ਵੀ। ਹਾਂਜੀ, ਇਸ ਕਰਕੇ ਹੁਣ ਜਿਹੜੇ ਨਿਆਣੇ ਹੈਗੇ ਆ ਭੇਜਣੇ ਦੇ ਹੈਗੇ ਆ ਜੀ ਫਿਰ ਔਖੇ ਸੌਖੇ, ਉਹ ਵੀ ਬਾਹਰ ਜਾ ਕੇ ਧੱਕੇ ਹੀ ਖਾਂਦੇ ਆ ਵਿਚਾਰੇ, ਉਹਨਾਂ ਨੂੰ ਵੀ ਮਿਲਦਾ ਨਹੀਂ ਕੁਛ ਵੀ ਹੈਗਾ ਚਾਹੀਦਾ। ਹਾਂਜੀ।
ਤੇ ਇੱਕ ਨਵੀਂ ਸੋਚ ਨਾਲ ਭਗਵੰਤ ਮਾਨ ਸਰਕਾਰ ਆਈ ਹੈ, ਤੇ ਕਿਵੇਂ ਦੇਖਦੇ ਹੋ ਇਹਨੂੰ ਫਿਰ?
ਦੇਖੋ ਜੀ, ਭਗਵੰਤ ਮਾਨ ਸਰਕਾਰ ਨੇ ਹਜੇ ਸਾਨੂੰ ਤਾਂ ਕੋਈ ਫਾਇਦਾ ਨਹੀਂ ਦਿੱਤਾ, ਤੁਹਾਨੂੰ ਸਹੀ ਗੱਲ ਦੱਸੀ ਹੈ ਜੀ, ਸਿੱਧੀ ਗੱਲ ਆ। ਕਿਉਂਕਿ ਦੇਖੋ ਇੱਕ ਗੱਲ ਹੋ ਰਿਹਾ, ਹੁਣ ਆਮ ਲੋਕਾਂ ਦੇ ਜਿਹੜੇ ਗੋਡੇ ਹੈਗੇ, ਜਿਹੜੇ ਗੋਡਿਆਂ ਦੀ ਪ੍ਰੋਬਲਮ ਸਾਰਿਆਂ ਨੂੰ ਬਹੁਤੀ ਜ਼ਿਆਦਾ ਆ ਹੈਗੀ ਆ ਜੀ, ਉਹ ਕੰਮ ਨਹੀਂ ਕਰ ਸਕਦੇ ਉਹ, ਉਹਨਾਂ ਨੂੰ ਕੋਈ ਸਹੂਲਤ ਨਹੀਂ ਉਹਨਾਂ ਨੂੰ ਉਹਨਾਂ ਨੂੰ ਵੀ
ਕੀ ਕਿੱਦਾਂ ਦੀ ਕਿੱਦਾਂ ਦੀ ਸਹੂਲਤ ਚਾਹੁੰਦੇ ਆ ਜਿਨ੍ਹਾਂ ਦੇ ਗੋਡੇ ਨਹੀਂ ਕੰਮ ਕਰਦੇ?
ਕੋਈ ਉਹਨਾਂ ਨੂੰ ਪੈਨਸ਼ਨ ਲਾਉਣੀ ਲਾਵੇ ਲਾਵੇ ਜਾਂ ਉਹਨਾਂ ਨੂੰ ਮਾੜਾ ਮੋਟਾ ਕੋਈ ਦਵਾਈ ਦਾਰੂ ਦਾ ਕੋਈ ਵਧੀਆ ਦੂਆ ਸਿਸਟਮ ਬਣਾਇਆ ਜਾਵੇ ਉਹਨਾਂ ਦਾ ਕੋਈ। ਹਾਂਜੀ, ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਜੀ ਇੱਥੇ। ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਸੁਲਿੰਦਰ ਕੁਮਾਰ।
ਤੇ ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ?
ਪਿੰਡ ਦਾ ਵਿਕਾਸ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ।
ਅੱਛਾ ਜੀ।
ਹਾਂ, ਅਜੇ ਸਾਰੇ ਪਾਸੇ ਹਰ ਇੱਕ ਚੀਜ਼ ਦੀ ਕਮੀ ਆ।
ਠੀਕ।
ਹਾਂਜੀ।
ਕਿਉਂ ਜ਼ਿਆਦਾ ਨਾਲੀਆਂ ਹੀ ਨਾਲੀਆਂ ਨੂਲੀਆਂ ਬਣੀਆਂ ਜੀ, ਗਲੀਆਂ ਨਾਲੀਆਂ ਬਣੀਆਂ, ਹੋਰ ਤਾਂ ਹਜੇ ਇੱਥੇ ਕੁਛ ਨਹੀਂ ਬਣਿਆ ਜੀ ਹੈਗਾ ਇੱਥੇ। ਇੱਕ ਅਸੀਂ ਆਪਣੇ ਉਹ ਦੂਜੀ ਬਣਾਈ ਸੀਗੀ।
ਨਹੀਂ, ਪੁਰਾਤਨ ਖੂਹ ਨੇ ਤੁਹਾਡੇ ਬਣੇ, ਇੱਕ ਇਹ ਵੀ ਖੂਹ ਹੈ, ਇੱਕ ਦੂਸਰੀ ਸਾਈਡ ਖੂਹ ਹੈ, ਤੇ ਇਹ ਵੀ ਤੁਹਾਡਾ ਇੱਕ ਕਲਚਰ ਹੀ ਹੈ ਪੁਰਾਣਾ, ਹੈ ਨਾ ਇੱਥੇ?
ਹਾਂਜੀ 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 ਉਹ ਖੂਹ ਖੂਹ ਤੁਸੀਂ ਤੁਸੀਂ ਦੇਖਦੇ ਜੀ ਖੂਹਾਂ ਦੇ ਉੱਪਰ ਕੀ ਬਣਿਆ ਹੈਗਾ, ਚਾਹੇ ਕੋਈ ਜਾਂ ਤਾਂ ਇੱਦਾਂ ਆ ਵੀ ਇਹ ਖੂਹ ਜਿਹੜੇ ਹੈਗੇ ਆ ਬੰਦ ਉੱਪਰੋਂ ਮਾੜਾ ਮੋਟਾ ਦੂਜਾ ਕਰਕੇ ਵਧੀਆ ਬਣਾਏ ਜਾਣ ਇੱਥੋਂ, ਜਾਂ ਇੱਥੇ ਕੋਈ ਚੀਜ਼ ਬਣਾਈ ਜਾਵੇ ਇੱਥੇ। ਹੁਣ ਕਿੱਦਾਂ ਜਿੱਦਾਂ ਜਗ੍ਹਾ ਖੁੱਲ੍ਹੀ ਆ ਇੱਥੇ, ਹਾਂਜੀ, ਕੋਈ ਆਪਣੇ ਸਿਸਟਮ ਇਹਦਾ ਵਧੀਆ ਬਣਾਇਆ ਜਾਵੇ। ਇੱਥੇ ਕੋਈ ਨਹੀਂ ਇੱਦਾਂ ਦਾ ਹੈਗਾ ਜੀ ਕੋਈ ਵੀ, ਨਾ ਕੋਈ ਇੱਦਾਂ ਦੀ ਕੋਈ ਗਰੰਟੀ ਮਿਲੀ ਆ ਕੋਈ ਵੀ ਕਿਸੇ ਨੂੰ ਵੀ। ਸਾਡੇ ਜੰਝ ਘਰ ਆ, ਜੰਝ ਘਰ ਦੀ ਗਰਾਂਟ ਨਹੀਂ ਕੋਈ ਵੀ ਮਿਲੀ ਸਾਨੂੰ ਕੋਈ ਜੇ ਨਾ ਜੇ ਮਿਲੀਆਂ ਤਾਂ ਥੋੜ੍ਹੀ ਬਹੁਤੀ ਮਿਲੀ ਹੈਗੀ ਆ, ਉਹ ਸਾਡਾ ਇੱਕ ਕਮਰਾ ਬਣਿਆ ਉਹ ਬਸ, ਹੋਰ ਸਾਡਾ ਉੱਥੇ ਕੁਛ ਨਹੀਂ ਬਣਾਇਆ ਗਿਆ ਹੈਗਾ ਜੀ ਉੱਥੇ।
ਅੱਛਾ ਜੀ।
ਹਾਂਜੀ, ਅਤੇ ਬਾਕੀ ਆਹ ਨਾਲੀਆਂ ਗਲੀਆਂ ਜਿਹੜੀਆਂ ਹੈਗੀਆਂ ਇਹ ਜ਼ਰੂਰ ਪੱਕੀਆਂ ਕਰਤੀਆਂ ਹੈਗੀਆਂ। ਉਹਦੇ ਬਾਅਦ 'ਚ ਉਹ ਵੀ ਨਾਲੀ ਇੱਕ ਗਲੀ ਬਾ ਬਾਹਰ ਜਿਹੜੀ ਹੈਗੀ ਉਹ ਸਾਰੀ ਰਹਿੰਦੀ ਹੈ ਜੀ, ਉਹ ਅੱਧੀ ਹੋ ਗਈ ਆ, ਉਹ ਅੱਧੀ ਉਹ ਸਕੂਲ ਨੂੰ ਜਾਣ ਨੂੰ ਲੱਗਣ ਨੂੰ ਰਹਿੰਦੀ ਆ, ਉਹ ਵੀ ਬਣਾਈ ਜਾਵੇ ਉਹ। ਅਤੇ ਬਾਕੀ ਇੱਦਾਂ ਦੇ ਜਿਹੜੇ ਸਿਸਟਮ ਹਜੇ ਕਈ ਰਹਿੰਦੇ ਜੀ, ਜਿੱਦਾਂ ਸਾਡਾ ਟੋਭਾ ਰਹਿ ਗਿਆ ਜੀ, ਟੋਭੇ ਦਾ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ ਨੂੰ ਵੀ, ਉਹ ਜਦ ਤਾਈਂ ਪਾਣੀ ਨਹੀਂ ਨਿਕਲਦਾ ਹੈਗਾ ਅਤੇ ਸਾਡਾ ਟੋਭਾ ਨਹੀਂ ਬਣ ਰਿਹਾ ਜੀ ਉਹ।
ਹੂੰ। ਕੋਈ ਡਾਕਖਾਨਾ, ਕੋਈ ਬੈਂਕਾਂ ਹੁੰਦੀਆਂ ਪਿੰਡਾਂ ਵਿੱਚ ਖੁੱਲ੍ਹੀਆਂ, ਤਾਂ ਇੱਦਾਂ ਦੀ ਸੁਵਿਧਾ ਵੀ ਮਿਲਦੀ ਪਈ?
ਸਾਡੇ ਬੈਂਕ ਸਿਰਫ ਸੁਸਾਇਟੀ ਬੈਂਕ ਹੈ ਜੀ ਇੱਥੇ, ਹੋਰ ਬੈਂਕ ਨਹੀਂ ਕੋਈ ਵੀ ਹੈਗੇ, ਨਾ ਇੱਥੇ ਡਾਕਖਾਨਾ ਹੈ ਜੀ।
ਅੱਛਾ ਜੀ।
ਡਾਕਖਾਨਾ ਸਾਨੂੰ ਲੈਲੀ ਪੈਂਦਾ ਜੀ, ਲੈਲੀ ਪੈਂਦਾ ਜੀ।
ਲੈ ਲਈ। ਠੀਕ।
ਹਾਂਜੀ, ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਇੱਕ ਕੋਈ ਡਿਸਪੈਂਸਰੀ ਇੱਥੇ ਬਣਾਈ ਜਾਵੇ ਜਿਹਦੇ ਨਾਲ ਬੰਦਾ ਕੋਈ ਮਰੀਜ਼ ਜਿਹੜਾ ਹੈਗਾ ਇੱਥੇ ਲਾਗੇ ਜਾ ਕੇ ਆਪਣਾ ਇਲਾਜ ਮਾੜਾ ਮੋਟਾ ਕਰਾ ਸਕਦਾ ਆ।
ਹੂੰ
ਹਾਂਜੀ, ਜਿਹੜੇ ਅਪਾਹਜ ਨਿਆਣੇ ਹੈਗੇ ਆ ਉਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਇੱਥੇ ਅੱਠ ਦਸ ਨਿਆਣੇ ਹੈਗੇ ਆ ਜਿਹੜੇ ਅਪਾਹਜ ਆ, ਅਤੇ ਬਾਕੀ ਦੋ ਤਿੰਨ ਨਿਆਣੇ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦਾ ਮਾਂ ਪਿਓ ਵੀ ਹੈ ਨਹੀਂ ਗੇ, ਉਹਨਾਂ ਨੂੰ ਸਹੂਲਤ ਨਹੀਂ ਕੋਈ ਵੀ ਮਿਲੀ ਉਹ, ਨਾ ਉਹਨਾਂ ਨੂੰ ਕੋਈ ਪੈਨਸ਼ਨ ਦਿੱਤੀ ਜਾਂਦੀ ਹੈ।
ਹੂੰ
ਹਾਂਜੀ, ਉਹ ਵਿਚਾਰੇ ਉੱਦਾਂ ਹੀ ਲਟਕਦੇ ਫਿਰਦੇ ਆ।
ਠੀਕ।
ਅਤੇ ਇਹ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜੀ, ਇਹ ਸਰਕਾਰ ਨੂੰ ਦੇਖਣੀਆਂ ਚਾਹੀਦੀਆਂ ਹੈ, ਇਹ ਮਿਲਣਾ ਚਾਹੀਦਾ ਜੀ ਸਭ ਕੁਛ।
ਤੇ ਸਰਪੰਚ ਸਾਹਿਬ, ਜਿਹੜੇ ਵਿਕਾਸ ਕਾਰਜ ਅਧੂਰੇ ਨੇ ਜਾਂ ਕਰਾਉਣ ਵਾਲੇ ਨੇ, ਕੋਈ ਇਹਨਾਂ ਦੇ ਸੰਬੰਧ ਦੇ ਵਿੱਚ ਹੋਈ ਗੱਲਬਾਤ ਡਾਕਟਰ ਸਾਹਿਬ ਨਾਲ?
ਡਾਕਟਰ ਸਾਹਿਬ ਨਾਲ ਪਹਿਲਾਂ ਹੋਈ ਸੀ ਜੀ, ਹੁਣ ਨਹੀਂ ਹੋਈ ਕੋਈ ਵੀ ਹਜੇ।
ਅੱਛਾ ਜੀ,
ਹਾਂਜੀ, ਐਮ ਪੀ ਬਣਨ ਤੋਂ ਪਹਿਲਾਂ ਹੋਈ ਸੀਗੀ।
ਠੀਕ।
ਬਾਕੀ ਉਹਨਾਂ ਨੇ ਕਿਹਾ ਸੀ ਕੋਈ ਨਹੀਂ, ਜਦੋਂ ਆਹ ਹੋ ਗਿਆ ਤਾਂ ਉਹ ਤੋਂ ਬਾਅਦ ਫਿਰ ਅਸੀਂ ਇਹਨਾਂ ਦਾ ਕਰਾਵਾਂਗੇ।
ਤੇ ਗੁਰਦੁਆਰਾ ਸਾਹਿਬ ਵਗੈਰਾ ਵਧੀਆ ਬਣੇ ਹੋਏ ਸਾਰੇ ਇੱਥੇ? ਕਿੰਨੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਸਾਡੇ ਤਿੰਨ ਗੁਰਦੁਆਰਾ ਸਾਹਿਬ ਆ, ਸਾਰੇ ਵਧੀਆ ਬਣੇ ਹੋ।
ਹਾਂਜੀ, ਠੀਕ ਹੈ ਜੀ।
ਹਾਂਜੀ,
ਧਾਰਮਿਕ ਪ੍ਰੋਗਰਾਮ ਵਧੀਆ ਕਰਵਾਏ ਜਾਂਦੇ ਇਹਨਾਂ 'ਚ?
ਧਾਰਮਿਕ ਪ੍ਰੋਗਰਾਮ ਸਾਰੇ ਹੀ ਤਿੰਨਾਂ ਗੁਰਦੁਆਰਿਆਂ 'ਚ ਬਹੁਤ ਵਧੀਆ ਹੁੰਦੇ।
ਠੀਕ, ਲੋਕਾਂ ਦਾ ਪੂਰਾ ਯੋਗਦਾਨ ਹੁੰਦਾ।
ਪਿੰਡ ਦਾ, ਬਾਹਰ ਐਨ ਆਰ ਆਈ ਦਾ, ਸਾਰਿਆਂ ਦਾ ਸਹਿਯੋਗ ਹੁੰਦਾ ਬਹੁਤ, ਇਸ ਕਰਕੇ।
ਹੂੰ। ਤੇ ਜਿਹੜੇ ਪਿੰਡ ਦੇ ਵਿਕਾਸ ਕਾਰਜ ਨੇ, ਐਨ ਆਰ ਆਈ ਭਰਾਵਾਂ ਦਾ ਸਹਿਯੋਗ ਹੁੰਦਾ ਉਹਦੇ ਵਿੱਚ ਵੀ, ਵਿਕਾਸ ਕਰਾਉਣ ਵਿੱਚ ਵੀ?
ਨਹੀਂ, ਉਹਨਾਂ 'ਚ ਨਹੀਂ ਕੋਈ ਵੀ, ਐਨ ਆਰ ਆਈ ਦਾ ਨਹੀਂ ਹੁੰਦਾ ਵਿਕਾਸ ਕਰਾਉਣ 'ਚ ਕੋਈ ਵੀ।
ਨਹੀਂ ਜੀ, ਉਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਕੋਈ
ਹੂੰ। ਕਿਉਂਕਿ ਜੇ ਪਿੰਡ ਨੂੰ ਦੇਖਦੇ ਹੋਏ ਜਿਹੜੇ ਇੱਥੋਂ ਪਿੰਡ ਚੋਂ ਉੱਠ ਕੇ ਬਾਹਰ ਗਏ ਨੇ, ਉਹਨਾਂ ਨੂੰ ਵੀ ਪਿੰਡ ਦੇ ਹਾਲਾਤ ਪਤਾ ਹੀ ਹੈ ਵੀ ਕਿੱਦਾਂ ਦੇ ਹਾਲਾਤ ਨੇ ਪਿੰਡ ਦੇ, ਤਾਂ ਕੁਛ ਨਾ ਕੁਛ ਤਾਂ ਉਹਨਾਂ ਵੱਲੋਂ ਹੈਲਪ ਕੀਤੀ ਜਾਂਦੀ ਵੈਸੇ।
ਇਹ ਤਾਂ ਪਿੰਡ।
ਪਤਾ ਤਾਂ ਸਾਰਾ ਹੀ ਹੈਗਾ ਜੀ ਸਾਰਿਆਂ ਨੂੰ, ਪਤਾ ਤਾਂ ਸਾਰਿਆਂ ਨੂੰ ਹੀ ਆ, ਪਰ ਇੱਦਾਂ ਗੱਲ ਹੈਗੀ ਜੀ ਕੋਈ ਤਵੱਜੋ ਨਹੀਂ ਦੇ ਰਿਹਾ ਨਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਚੱਲਦਾ ਜੀ, ਆਪਣੋ ਆਪਣੀ ਦਾ ਜ਼ਮਾਨਾ ਚੱਲਦਾ ਹੈਗਾ, ਕੋਈ ਇੱਦਾਂ ਦੀ ਦੂਆ ਨਹੀਂ। ਹਾਂ ਹੈ, ਕਈਆਂ ਪਿੰਡਾਂ ਦੇ ਵਿੱਚ ਹੈ ਵੀ ਆ ਜੀ, ਸਹਿਯੋਗ ਬਹੁਤ ਦੇ ਰਹੇ ਆ, ਪਰ ਸਾਡੇ ਪਿੰਡ ਦੇ ਵਿੱਚ ਨਹੀਂ ਜਿੱਦਾਂ ਦਾ ਕੋਈ।
ਹੂੰ। ਇਹ ਪਾਰਕ ਵੀ ਹੈਗੀ ਪਿੰਡ ਦੇ ਵਿੱਚ ਸਰਪੰਚ ਸਾਹਿਬ ਕੋਈ?
ਹਾਂਜੀ, ਪਾਰਕ ਹੈਗੀ ਇੱਕ ਬਣਾਈ ਆ ਗੌਰ ਇਹ ਸਾਡੇ ਨਰੇਗਾ ਸਕੀਮ ਦੁਆਰਾ,
ਅੱਛਾ ਜੀ,
ਉਹ 'ਚ
ਪਾਰਕ ਉਹ ਬੰਦ ਕੀਤੀ ਜਾਈ ਜੀ, ਉਹ ਪਾਰਕ ਬਣਾਈ ਸੀ ਜ਼ਰੂਰ ਸੀ, ਉਹ ਐਨ ਆਰ ਆਈ ਬੰਦਿਆਂ ਨੇ ਆ ਕੇ ਉਹ ਬੰਦ ਕਰਤੀ ਆ ਉਹ।
ਅੱਛਾ ਜੀ। ਹੂੰ। ਅੱਛਾ,
ਹਾਂਜੀ ਆ
ਚੱਲਦੀ ਹੈਗੀ ਆ।
ਚੱਲਦੀ।
ਨਹੀਂ ਬੰਦ ਕਰਾਉਣ ਦਾ ਕਾਰਨ ਕੀ ਹੋਇਆ ਜੀ?
ਕਾਰਨ ਇਹੋ ਹੀ ਆ ਵੀ ਸਾਡੀਆਂ ਉੱਥੇ ਗੱਡੀਆਂ ਨਹੀਂ ਖੜ੍ਹੀਆਂ ਹੁੰਦੀਆਂ, ਕਿਉਂਕਿ ਜਗ੍ਹਾ ਵਿਹਲੀ ਸਕੂਲ ਦੇ ਸਾਹਮਣੇ ਸੀ ਉਹ, ਅਤੇ ਉਹ ਪਾਰਕ ਦਾ ਇਸ ਕਰਕੇ ਬਣਾਈ ਸੀ ਵੀ ਚਲੋ ਸਿਆਣੇ ਬੰਦੇ ਬਹਿਣਗੇ ਜਾ ਕੇ ਜਾਂ ਨਿਆਣੇ ਖੇਡਣਗੇ ਉੱਥੇ ਜਾ ਕੇ।
ਹੂੰ ਹੂੰ। ਹਾਂਜੀ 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 ਹਾਂਜੀ।
ਬਣਾਈ ਵਧੀਆ ਤਰੀਕੇ ਦੇ ਨਾਲ ਸੀ ਉਹ, ਪਰ ਉਹਨੇ ਆ ਕੇ ਉਹ ਭਰਤੀ ਭੁਰਤੀ ਪਾ ਕੇ ਉਹ ਸਾਰੀ ਬੰਦ ਕਰ ਦਿੱਤੀ ਆ ਜੀ, ਉਹ ਬੰਦ ਕਰਤੀ ਆ ਜੀ ਉਹ।
ਹੂੰ। ਅੱਛਾ, ਐਨ ਆਰ ਆਈ ਨੇ ਬੰਦ ਕਰਵਾ ਤਾਂ ਉਹਦੀ ਵੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂ, ਜਿਹੜੀ ਉਹ ਪਾਰਕ ਹੈ ਜੀ ਉਹ ਵਧੀਆ ਬਣੀ ਹੋਈ ਸੀਗੀ ਜੀ, ਉਹ ਉੱਦਾਂ ਦੀ ਉੱਦਾਂ ਰਹੀ ਤਾਂ ਬਹੁਤ ਵਧੀਆ ਗੱਲ ਸੀ ਜੀ। ਉਹ
ਨਹੀਂ, ਪੰਚਾਇਤ ਦੀ ਜਗ੍ਹਾ ਸੀ।
ਪੰਚਾਇਤ ਦੀ ਜਗ੍ਹਾ ਸੀ ਜੀ ਉਹ, ਸਕੂਲ ਦੇ ਸਾਹਮਣੇ ਸੀ ਜੀ ਉਹ, ਜਿਹੜਾ ਆਪਾਂ ਆਪਣੇ ਪ੍ਰਾਇਮਰੀ ਸਕੂਲ ਹੈ ਨਾ, ਉਹਦੇ ਸਾਹਮਣੇ ਸੀ ਜੀ ਉਹ।
ਅੱਛਾ, ਪੰਚਾਇਤ ਦੀ ਜਗ੍ਹਾ ਤੇ ਉਹਨਾਂ ਨੇ ਵੀ ਬ- ਅੱਛਾ, ਠੀਕ ਹੈ।
ਹਾਂ, ਸਾਰੀ ਐਨ ਕੰਪਲੀਟ ਹੋ ਗਈ ਸੀ ਜੀ ਉਹ। ਉਹ ਤਾਂ ਫਿਰ ਐਨ ਆਰ ਆਈ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਨਹੀਂ ਚੰਗੀ ਲੱਗੀ, ਉਹਨੇ ਉਹ ਆ ਕੇ ਉਹ ਬੰਦ ਕਰਾਤੀ ਜੀ ਉਹ।
ਅੱਛਾ,
ਉਹ ਤਾਂ ਕਿਸੇ ਨੇ ਨਹੀਂ ਕਿਸੇ ਵੀ ਕੁਛ ਵੀ ਕੋਈ ਗੱਲ ਨਹੀਂ ਕੀਤੀ ਜੀ।
ਨਹੀਂ ਫਿਰ ਇਹਦੇ ਬਾਰੇ 'ਚ ਗੱਲ ਕੀਤੀ ਵਿਧਾਇਕ ਸਾਹਿਬ ਨਾਲ?
ਹਾਂ, ਕੋਈ ਗੱਲ ਨਹੀਂ ਹੋਈ ਜੀ ਉਹਦੀ।
ਨਹੀਂ ਤੁਸੀਂ ਗੱਲ ਕੀਤੀ ਉਹਨਾਂ ਨਾਲ ਵੀ ਪਾਰਕ ਨੂੰ ਬਣਾਉਣ ਵਾਸਤੇ ਵੀ ਜਿਹੜੀ ਇਹਨਾਂ ਕ- ਆਪਣਾ?
ਨਹੀਂ, ਸਾਡਾ ਟੱਕਰ ਨਹੀਂ ਹੋਇਆ ਜੀ ਉਹਨਾਂ ਨਾਲ।
ਅੱਛਾ, ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ, ਇੱਕ ਤਰ੍ਹਾਂ ਨਾਲ ਕਬਜ਼ਾ ਹੀ ਕੀਤਾ ਜਾ ਰਿਹਾ ਫਿਰ ਪਾਰਕ 'ਤੇ?
ਹਾਂਜੀ,
ਨਹੀਂ ਨਹੀਂ, ਕਬਜ਼ਾ ਤਾਂ ਨਹੀਂ ਜੀ।
ਹਾਂਜੀ।
ਇਹ ਕਬਜ਼ੇ ਨਾਲ ਤਾਂ ਹੋ ਗਿਆ ਯਾਰ ਇਹ।
ਨਹੀਂ ਨਹੀਂ
ਜਦੋਂ ਜਗ੍ਹਾ ਜਿਹੜੀ ਹੈ ਪੰਚਾਇਤ ਦੀ ਹੈ।
ਹਾਂ, ਉਹ ਸਲਾਹ ਨਾ ਪੰਚਾਇਤ ਦੀ ਨਾ ਪਾਈ ਹੈ ਜਗ੍ਹਾ ਮਿੱਟੀ ਜਿਹੜੀ।
ਕੀ ਕਹਿਣਾ ਚਾਹੋਗੇ ਜੀ ਹੋਰ?
ਇਹ ਰਾਜ ਰਾਜ ਨੇ ਨਾ ਦੇਖੋ ਜੀ ਕੰਮ ਬਹੁਤ ਵਧੀਆ ਕੀਤੇ ਆ। ਦੋ ਟਿਊਬਵੈੱਲਾਂ ਸਾਨੂੰ ਪਾਣੀ ਜਿਹੜਾ ਬਹੁਤ ਵਧੀਆ ਦਿੱਤਾ, ਕਿਉਂਕਿ ਸਾਡੇ ਕੋਲ ਪੀਣ ਦਾ ਪਾਣੀ ਵੀ ਹੈ ਨਹੀਂ ਸੀਗਾ ਜੀ। ਉਹਦੀ ਵੀ ਸੁਵਿਧਾ ਬਹੁਤ ਵਧੀਆ ਕਰਾਤੀ ਹੈ ਜੀ। ਅਤੇ ਬਾਕੀ ਖੇਤਾਂ ਨੂੰ ਪਾਣੀ, ਜਿਹੜੇ ਬੰਜਰ ਖੇਤ ਸੀ ਉਹਨਾਂ ਨੂੰ ਪਾਣੀ ਨਹੀਂ ਸੀ ਲੱਗ ਰਿਹਾ, ਟਿਊਬਵੈੱਲ ਖਰਾਬ ਸੀ ਜੀ, ਉਹ ਉਹ ਟਿਊਬਵੈੱਲ ਸਾਨੂੰ ਉਹਨੇ ਲਵਾ ਕੇ ਦਿੱਤਾ ਜੀ ਉਹਨੇ।
ਠੀਕ
ਅਤੇ ਉਹਨੇ ਵਧੀਆ ਕੰਮ ਕਰਾਏ ਆ ਜਿੰਨੇ ਵੀ ਪਿੰਡ ਦੇ ਵਿੱਚ ਕਰਾਏ ਆ ਜੀ।
ਠੀਕ
ਅਤੇ ਬਾਕੀ ਹੈ ਸਾਡੇ ਪਿੰਡ ਵਿੱਚ ਕੰਮ ਥੋੜ੍ਹਾ ਜਿਹਾ ਰਹਿ ਗਏ ਜ਼ਿਆਦਾ ਜੀ, ਉਹ ਵੀ ਸਾਡੇ ਹੋਣੇ ਚਾਹੀਦੇ ਆ।
ਠੀਕ ਹੈ ਜੀ।
ਹਾਂਜੀ, ਜਿੱਦਾਂ ਟੋਭੇ ਦਾ ਹੋਇਆ, ਡਿਸਪੈਂਸਰੀ ਹੋਈ, ਸਕੂਲ ਦੇ ਵਿੱਚ ਅਧਿਆਪਕ ਹੋਏ, ਹਾਂਜੀ, ਇੱਦਾਂ ਦੇ ਕੰਮ ਸਾਡੇ ਜਿਹੜੇ ਇਹ ਜ਼ਰੂਰੀ ਕੰਮ ਇਹ ਆ ਜੀ ਸਾਡੇ, ਇਹ ਹੋਣੇ ਚਾਹੀਦੇ ਆ ਸਾਡੇ।
ਤੇ ਜਿਹੜਾ ਉਹ ਹੋ ਤਾਂ ਗਿਆ ਸੀ ਵੈਸੇ, ਜਿਹੜਾ ਆਉਣ ਵਾਲਾ ਤੁਸੀਂ ਹੁਣ ਇਲੈਕਸ਼ਨ ਦੁਬਾਰਾ ਹੋਣੀ ਇੱਥੇ, ਤੇ ਕਿੱਦਾਂ ਦਾ ਐਮ ਐਲ ਏ ਦੇਖਦੇ ਹੋ ਆਉਣਾ ਚਾਹੀਦਾ ਇੱਥੇ?
ਹਾਂਜੀ ਹਾਂਜੀ। ਦੇਖੋ ਜੀ, ਐਮ ਐਲ ਏ ਸਾਨੂੰ ਰਾਜ ਵਰਗਾ ਮਿਲਣਾ ਚਾਹੀਦਾ ਜੀ, ਕਿਉਂਕਿ ਰਾਜ ਸਾਹਿਬ ਵਰਗੇ ਬੰਦੇ ਨਹੀਂ ਕੋਈ ਵੀ ਦੇਖਿਆ ਜੀ ਅਸੀਂ।
ਠੀਕ।
ਹਾਂਜੀ, ਬੰਦੇ ਬਹੁਤ ਵਧੀਆ ਹੈ ਜੀ, ਬੋਲਣ ਸਾਰ ਵੀ ਹੈ, ਮਿਲਣਸਾਰ ਵੀ ਹੈ ਜੀ, ਕੰਮ ਕਰਾਉਣ ਨੂੰ ਵੀ ਹੈ ਜੀ। ਹਾਂਜੀ, ਹਰ ਇੱਕ ਦੀ ਸਾਰ ਵੀ ਵਧੀਆ ਲੈਂਦੇ ਸੀਗੇ ਉਹ। ਇਸ ਕਰਕੇ ਸਾਨੂੰ ਬੰਦਾ ਇੱਦਾਂ ਦਾ ਹੀ ਮਿਲਣਾ ਚਾਹੀਦਾ ਜੀ। ਹਾਂਜੀ।